ਜਦੋਂ ਆਪਦਾ ਕਿਸੇ ਦੂਜੇ ਸੂਬੇ ਤੋਂ ਆਉਂਦੀ ਤਾਂ ਪੰਜਾਬ ਹਮੇਸ਼ਾ ਖੜਦਾ ਹੈ। ਹੁਣ ਤਾਂ ਆਪਦਾ ਪੰਜਾਬ ਤੇ ਪਈ ਹੋਈ ਹੈ। ਸਾਡੇ ਕਿੱਲੇ ਦੇ ਕਿੱਲੇ ਬਰਬਾਦ ਹੋ ਗਏ, ਫਸਲਾਂ ਬਰਬਾਦ ਹੋ ਗਈਆਂ, ਲੋਕਾਂ ਦੇ ਘਰ ਡਿੱਗ ਚੁੱਕੇ ਆ, ਲੇਕਿਨ ਸਾਡਾ ਪੰਜਾਬ ਹਮੇਸ਼ਾ ਖੜਾ ਹੈ। ਇਹਨਾਂ ਇਲਾਕਿਆਂ ਦੇ ਵਿੱਚ ਹਾਲੇ ਤੱਕ ਕੁਝ ਨਹੀਂ ਪਹੁੰਚਿਆ, ਉੱਥੇ ਇਹ ਸਾਰਾ ਰਾਸ਼ਨ, ਉਹਨਾਂ ਦੀ ਲੋੜਵੰਦ ਚੀਜ਼ਾਂ ਦੇਖ ਸਕਦੇ ਹੋ ਜੀ। ਇਸ ਪੂਰੇ ਹਾਲ ਦੇ ਵਿੱਚ ਜਿੰਨੀ ਪੰਗਤ ਬੈਠੀ ਹੋਈ ਹੈ, ਸਾਰੇ ਸੇਵਾਦਾਰ ਨੇ, ਬੀਬੀਆਂ ਭੈਣਾਂ ਇਕੱਠੀਆਂ ਹੋਈਆਂ ਪਈਆਂ ਨੇ।
ਇਸ ਵੇਲੇ ਜਿਹੜਾ ਦੁੱਖ ਦਾ ਮਤਲਬ ਕਿ ਕਹਿਰ ਟੁੱਟਿਆ ਹੋਇਆ ਆ, ਚਾਹੇ ਉਹ ਪਰਮਾਤਮਾ ਵੱਲੋਂ ਸਮਝ ਲਓ ਤੇ ਚਾਹੇ ਕਿਸੇ ਵੀ ਤਰੀਕੇ ਦੇ ਨਾਲ ਮੀਂਹ ਆਇਆ ਆ ਜਾਂ ਉਹ Khalsa Aid ਵਾਲੇ ਨੇ ਵੀ ਸਾਡੀ ਬਹੁਤ ਜ਼ਿਆਦਾ ਮਦਦ ਕਰਦੇ ਪਏ ਨੇ। ਉਹਨਾਂ ਨੇ ਸਾਨੂੰ ਰਸਦ ਲਿਆ ਕੇ ਦਿੱਤੀ, ਅਸੀਂ ਪੈਕਿੰਗ ਕਰਦੇ ਪਏ ਆ।
ਮੈਂ ਕਿਹਾ ਅਸੀਂ 88 ਦੇ ਵਿੱਚ ਵੀ ਇਹ ਸਮਾਂ ਦੇਖਿਆ, ਉਦੋਂ ਵੀ ਮਤਲਬ ਕਿ ਇਸ ਤਰ੍ਹਾਂ, ਪਰ ਇਦਾਂ ਦੀ ਸੇਵਾ ਨਹੀਂ ਸੀ ਉਸ ਟਾਈਮ ਤੇ, ਕੋਈ ਭਾਵਨਾ ਨਹੀਂ ਸੀ।
ਜਿੰਨੀ ਸੇਵਾ ਕਰੋ ਘੱਟ ਹੀ ਆ। ਵੈਸੇ ਸਾਰਿਆਂ ਨੂੰ ਆਉਣਾ ਚਾਹੀਦਾ ਸੇਵਾ ਕਰਨ।
ਕੀ ਕਰਨ ਵਿਚਾਰੇ, ਬੜੇ ਮੁਸ਼ਕਲ ਫਸੇ ਹੋਏ ਨੇ।
ਇਹ ਜੇ ਤੇ ਜਿੰਨੀ ਸੇਵਾ ਕਰ ਲਓ ਉਨੀ ਘੱਟ ਹੈ।
Khalsa Aid ਦੇ ਵੱਲੋਂ ਇਹ ਰਿਲੀਫ ਫੰਡ ਜਿਹੜਾ ਲਗਾਇਆ ਗਿਆ ਹੈ, ਇਹ ਕੈਂਪਸ ਅੰਬੇਦਕਰ ਚੌਕ ਜਲੰਧਰ ਦਾ ਹੈ, ਜਿੱਥੇ ਕਿ ਦੇਖ ਸਕਦੇ ਹੋ ਕਿ ਲਗਾਤਾਰ ਸੇਵਾ ਚੱਲ ਰਹੀ ਹੈ, ਰਾਸ਼ਨ ਚੱਲ ਰਿਹਾ, ਹਰ ਇੱਕ ਚੀਜ਼ ਲੋੜਵੰਦ ਚੀਜ਼। ਮੈਂ ਤੁਹਾਨੂੰ ਦਿਖਾ ਰਿਹਾ ਜੀ ਇੱਕ ਵਾਰ ਕਿ ਇੱਕ ਲਿਫਾਫੇ ਦੇ ਵਿੱਚ ਕੀ ਕੀ ਹੁੰਦਾ। ਆਹ ਦੇਖੋ ਜੀ, ਉਹਨਾਂ ਦੇ ਆਹ ਕੱਪੜੇ ਧੋਣ ਦਾ ਸਾਬਣ ਹੋ ਗਿਆ, ਉਹਦੇ ਨਾਲ ਨਾਲ ਆਹ ਰਸ, ਬਿਸਕੁਟ, ਸਾਬਣ, ਆਹ ਬਰੱਸ਼ ਹੋ ਗਿਆ ਜੀ, ਆਹ ਬਿਸਕੁਟ ਹੋ ਗਿਆ, ਆਹ ਸਾਬਣ ਹੋ ਗਿਆ, ਜਾਂ ਓਡੋਮੋਸ ਦਾ ਕਿ ਮੱਛਰ ਮੁੱਛਰ ਨਾ ਆਉਂਦਾ ਹੋਵੇ। ਆਹ ਦੇਖੋ ਦਾਲਾਂ ਪੈਕ ਕੀਤੀਆਂ ਹੋਈਆਂ ਹਨਾ, ਇਹ ਰਸ ਹੈਗਾ, ਸੈਨੀਟਰੀ ਪੈਡ ਵੀ ਹੈਗੇ ਲੜਕੀਆਂ ਦੇ ਵਾਸਤੇ, ਕਿਉਂਕਿ ਉੱਥੇ ਤੱਕ ਤੁਹਾਨੂੰ ਕੁਝ ਵੀ ਅਵੇਲੇਬਲ ਨਹੀਂ ਹੋ ਸਕਦਾ, ਇਸ ਕਰਕੇ ਕੋਸ਼ਿਸ਼ ਕਰਦੇ ਕਿ ਰਾਸ਼ਨ ਵਿੱਚ ਤੁਹਾਨੂੰ ਸਭ ਕੁਝ ਪਾ ਕੇ ਦਿੱਤਾ ਜਾਵੇ। ਇੱਧਰ ਆ ਪਾਣੀ ਦੇ ਵੱਡੇ ਵੱਡੇ ਕਰੇਟ, ਆ ਆਟੇ ਦੀਆਂ ਬੋਰੀਆਂ ਪਈਆਂ ਜੀ ਇੱਧਰ, ਆ ਬੱਚਿਆਂ ਦੇ ਨੈਪੀ ਪਏ ਹੋਏ ਆ, ਪੈਂਪਰ ਦੇ ਸਕਦੇ ਹੋ ਕਿ ਬੱਚਾ, ਜਿਹੜੇ ਨਿੱਕੇ ਨਿੱਕੇ ਬੱਚੇ ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੈ ਸਕਦੀ। ਸੈਨੀਟਰੀ ਪੈਡ ਦੇ ਨਾਲ ਨਾਲ ਇਹਨਾਂ ਬੱਚਿਆਂ ਦੇ ਇਹ ਨੈਪੀ ਵੀ ਆ। ਆਹ ਸਮਾਨ ਇਸ ਤਰੀਕੇ ਨਾਲ ਪੈਕ ਹੁੰਦਾ ਵਾ, ਇਹ ਪੂਰੇ ਬੋਰੇ 'ਚ ਪੈ ਜਾਣਾ। ਵਿੱਚ ਦੇਖੋ ਚਾਵਲ ਹੈਗੇ ਆ, ਦਾਲ ਹੈਗੀ ਆ, ਬਿਸਕੁਟ, ਇਹ ਆਪਾਂ ਦੇ ਦੇਵੇ। ਆ ਵੀ ਮੁੰਡੇ ਜਵਾਕ ਆਪਣੇ ਜਿਹੜੇ ਬਾਈ ਹੁਣੇ, ਹਰ ਕੋਈ ਆਪਣਾ ਆਪਣਾ ਸਮਾਂ ਕੱਢ ਕੇ ਆਇਆ ਹੋਇਆ ਕਿ ਅਸੀਂ ਪੰਜਾਬ ਦੇ ਨਾਲ ਖੜਨਾ। ਸੋ ਇਹ ਹੈ ਜੀ ਪੰਜਾਬੀਅਤ, ਇਹ ਆ ਪੰਜਾਬ। ਸੋ ਆ ਜਿੰਨੀ ਸੰਗਤ ਆਈ, ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਕਿ ਹੁਣ ਇਸ ਸਮੇਂ ਭਾਵ ਕੀ ਕੀ ਨੇ। ਬਾਬੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਹਰਪ੍ਰੀਤ।
ਤੁਸੀਂ ਕਿੱਥੋਂ ਆ ਭਾਈ?
ਮੈਂ ਇੱਥੋਂ ਲੋਕਲ ਜਲੰਧਰ।
ਲੋਕਲ ਦੇ। ਜਲੰਧਰ ਜਿਹੜਾ ਮਾਹੌਲ ਹਾਲੇ ਠੀਕ ਹੈ ਜੀ, ਹਨਾ, ਉੱਚਾ ਆ ਆਪਣਾ ਜਲੰਧਰ। ਕਈ ਆਸੇ-ਪਾਸੇ
ਕਈ ਥਾਂ ਤੇ ਆਇਆ ਪਾਣੀ, ਪਰ ਨੀਵੇਂ ਥਾਵਾਂ ਤੇ ਆਇਆ।
ਜਿਹੜੇ ਹਾਲਾਤ ਜਿਵੇਂ ਅਸੀਂ ਦੇਖਦੇ ਹਾਂ, ਉਸ ਜਗ੍ਹਾ ਤੇ ਬਣੇ ਹੋਏ ਆ, ਉਹ ਤੋਂ ਤਾਂ ਸਾਨੂੰ ਰਿਲੀਫ ਹੈ ਕਿਤੇ ਨਾ ਕਿਤੇ।
ਰਿਲੀਫ ਤਾਂ ਬਹੁਤ ਹੈਗੀ ਹੈ, ਲੋਕੀ ਆ ਰਹੇ ਨੇ ਆਪਣੇ ਆਪ ਹੀ ਭੱਜ ਦੌੜ ਕੇ ਸੇਵਾ ਕਰਨ ਵਾਸਤੇ। ਬਹੁਤ।
ਜਦੋਂ ਬਾਹਰਲੇ ਲੋਕ ਆਉਂਦੇ, ਉਹ ਵੀ ਹੁਣ ਦੇਖਦੇ ਨੇ ਕਿ ਦੇਖੋ ਜੀ ਪੰਜਾਬ ਦੇ ਲੋਕ ਕਿਹੋ ਜਿਹੇ। ਉੱਥੇ ਸਾਡੇ ਜਿੰਨੇ ਲੋਕ ਟਰਾਲੀਆਂ ਲੈ ਕੇ ਪਹੁੰਚ ਗਏ ਆ ਜੀ, ਲੋਕ ਰਾਸ਼ਨ ਲੈ ਕੇ ਪਹੁੰਚ ਗਏ ਆ, ਜਿੰਨੇ ਕਹਿ ਲਓ ਕਿ ਪੰਜਾਬ ਦੇ ਨਾਲ ਜੁੜੇ ਹੋਏ ਆ, ਜਿਹੜੇ ਪੰਜਾਬ ਨੂੰ ਪਿਆਰ ਕਰਦੇ, ਸਾਰੇ ਪਹੁੰਚ ਗਏ ਕਿ ਨਹੀਂ, ਸਾਡੇ ਲੋਕਾਂ ਨੂੰ ਅਸੀਂ ਹਾਰਨ ਨਹੀਂ ਦੇਣਾ। ਤੁਹਾਡਾ ਹੁਣ ਇੱਥੇ ਤੁਸੀਂ ਸੇਵਾ ਕਰ ਲਈ, ਤੁਹਾਡਾ ਭਾਵ ਕਿਹੋ ਜਿਹਾ, ਤੁਹਾਨੂੰ ਕੀ ਲੱਗਦਾ ਇੱਥੇ ਸੇਵਾ ਕਰਕੇ ਇਸ ਸਮੇਂ?
ਆਨੰਦ ਹੀ ਹੈ ਜੀ, ਇਹ ਤੇ ਜਿੰਨੀ ਸੇਵਾ ਕਰ ਲਓ ਉਨੀ ਘੱਟ ਹੈ।
ਦੇਖੋ ਜੀ, ਮਦਦ ਇੱਕ ਹੱਥ ਨਾਲ ਕਰੋ, ਦੂਜੇ ਹੱਥ ਨੂੰ ਪਤਾ ਨਾ ਲੱਗੇ ਵੀ ਮਦਦ ਕਰ ਰਹੇ ਹਾਂ ਅਸੀਂ।
ਉਹ ਲੋੜਵੰਦ ਜਿਹੜੇ ਉਹਨਾਂ ਤੱਕ ਇਹ ਪਹੁੰਚਣਾ ਚਾਹੀਦਾ ਸਮਾਨ, ਜਿਹੜੇ ਜਿਹਨਾਂ ਨੂੰ ਲੋੜ ਆ। ਕਿ ਅਸਲੇ ਕੀ ਆ, ਰਾਸ਼ਨ ਇਕੱਠਾ ਕਰੀ ਜਾ ਰਿਹਾ, ਕਿਸੇ ਨੂੰ ਪਹੁੰਚਦਾ ਨਹੀਂ, ਕਿਸੇ ਨੂੰ ਚਾਰ ਚਾਰ ਘਰ ਇਕੱਠੇ ਕਰੀ ਜਾਂਦੇ। ਜਿਹੜੀ ਟਰਾਲੀ ਆਉਂਦੀ ਹੈ ਘੇਰ ਲਈ ਸਾਡੇ ਪਿੰਡ ਚਲੋ ਜੀ, ਉਹਨਾਂ ਅੱਗੇ ਰਾਸ਼ਨ ਜਮ੍ਹਾਂ ਹੋਇਆ, ਵਿਚਾਰੇ ਜਿਹਨੂੰ ਮਿਲਦਾ ਕੁਛ ਨਹੀਂ ਆ, ਉੱਥੇ ਉਡੀਕਣ ਡੇ ਸਾਨੂੰ ਕੋਈ ਦੇ ਕੇ ਜਾਵੇ। ਉਹ ਇੱਕ ਸਾਡੀ ਉਮੀਦ ਹੈ ਵੀ ਉਹਨਾਂ ਤੱਕ ਪਹੁੰਚਾਵੇ ਜਿਨ੍ਹਾਂ ਤੱਕ ਨਹੀਂ ਪਹੁੰਚਿਆ।
ਛੋਟੇ ਸਾਡੀਆਂ ਭੈਣਾਂ ਵੀ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ?
ਸਿੰਮੀ।
ਸਿਮਰਨ ਜੀ, ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜਾ ਭਾਵ ਹੁਣ, ਕਿਉਂਕਿ ਦੇਖੋ ਹੁਣ ਉੱਥੇ ਲੋਕ ਬਹੁਤ ਤੜਪ ਰਹੇ ਨੇ, ਰੁਲ ਗਏ ਨੇ, ਲੋਕਾਂ ਦੇ ਘਰ ਵੀ ਆਪਾਂ ਡਿੱਗਦੇ ਦੇਖੇ ਹੈ ਨਾ, ਫਸਲਾਂ ਵੀ ਖਰਾਬ ਹੋਈਆਂ ਦੇਖਦੀਆਂ। ਹੁਣ ਤੁਸੀਂ ਸੇਵਾ ਕਰ ਰਹੇ ਹੋ, ਇੱਕ ਹੁੰਦਾ ਭਾਵ ਹੁੰਦਾ, ਹੁਣ ਭਾਵ ਕਿਹੋ ਜਿਹਾ ਤੁਹਾਡਾ?
ਜਿੰਨੀ ਸੇਵਾ ਕਰੋ ਘੱਟ ਹੀ ਆ। ਵੈਸੇ ਸਾਰਿਆਂ ਨੂੰ ਆਉਣਾ ਚਾਹੀਦਾ ਸੇਵਾ ਕਰਨ।
ਡੈਫੀਨੇਟਲੀ।
ਹਾਂਜੀ।
ਤੁਸੀਂ ਸਕੂਲ ਪੜ੍ਹਦੇ ਹੋ ਹਾਲੇ?
ਹਾਂਜੀ।
ਸਕੂਲਾਂ 'ਚ ਤਾਂ ਚਲੋ ਛੁੱਟੀਆਂ ਹਾਲੇ ਹੈ ਨਾ?
ਹਾਂਜੀ, ਛੁੱਟੀ।
ਆ ਦੇਖੋ ਜੀ, ਸੋ ਨਿੱਕੇ ਨਿੱਕੇ ਹਾਲੇ ਛੁੱਟੀਆਂ ਬੱਚਿਆਂ ਨੂੰ ਇਹ, ਕਿਉਂਕਿ ਇਧਰਲੇ ਪਾਸੇ ਹਾਲੇ ਏਡਾ ਨਹੀਂ ਹੈ, ਉੱਚਾ ਨਹੀਂ ਆ, ਉੱਚਾ ਆ ਕਹ ਲਓ ਕਿ ਉਹ ਵਾਲੇ ਹਾਲਾਤ ਨਹੀਂ, ਲੇਕਿਨ ਫਿਰ ਵੀ ਬੱਚੇ ਹੁੰਦੇ ਕਿ ਨਹੀਂ, ਸਾਡੀ ਛੁੱਟੀਆਂ ਅਸੀਂ ਇੰਜੋਏ ਨਾ ਕਰੀਏ, ਅਸੀਂ ਇਸ ਸੇਵਾ 'ਚ ਲੱਗੇ। ਸਤਿ ਸ੍ਰੀ ਅਕਾਲ ਜੀ ਮਾਤਾ ਜੀ।
ਮਹਿਤਪੁਰੋਂ ਅਸੀਂ ਆਏ ਜੀ।
ਅੱਛਾ।
ਹਾਂਜੀ।
ਮਹਿਤਪੁਰੋਂ ਆਏ ਹੋ?
ਹਾਂਜੀ।
ਅੱਛਾ, ਉਧਰ ਕਿਹੋ ਜਿਹੇ ਹਾਲਾਤ ਨੇ?
ਚੰਗੇ ਆ, ਉਧਰ ਠੀਕ ਆ।
ਉਧਰ ਠੀਕ ਆ। ਤੇ ਏਡੀ ਦੂਰੋਂ ਇੱਥੇ ਸੇਵਾ ਕਰਨ ਆਏ ਹੋ?
ਨਹੀਂ, ਨਹੀਂ, ਅੱਜ ਸਮਾਨ ਲੈ ਕੇ ਆਏ ਹਾਂ।
ਅੱਛਾ, ਸਮਾਨ ਲੈ ਕੇ ਆਏ ਮਾਤਾ ਜੀ?
ਹਾਂਜੀ।
ਕੀ ਬਾਤ ਹੈ ਮਾਤਾ ਜੀ।
ਹਾਂਜੀ।
ਕੀ ਕੀ ਲੈ ਕੇ ਆਏ ਹੋ ਤੁਸੀਂ?
ਦਾਲਾਂ ਕੀ ਆ, ਕੀ ਬਿਸਕੁਟ ਕੀ, ਬੋਤਲਾਂ, ਠੰਡੇ, ਸਭ ਕੁਝ ਲੈ ਕੇ ਅਸੀਂ ਆਏ ਹਾਂ। ਹਾਂਜੀ।
ਕੀ ਬਾਤ ਹੈ। ਤੁਸੀਂ ਕੀ ਕਰਦੇ ਹੋ ਵੈਸੇ ਹੁਣ?
ਅਸੀਂ ਵਿਹਲੇ ਬੈਠੇ ਘਰੇ।
ਅੱਛਾ, ਨਾਲ ਸੇਵਾ ਕਰ ਰਹੇ ਹੋ, ਹੈਂ?
ਅੱਜ ਹੁਣੇ ਅਸੀਂ ਆਏ ਸੇਵਾ ਕਰਨ।
ਅੱਜ ਹੁਣੀ ਆਏ?
ਹਾਂਜੀ।
ਸਮਾਨ ਲੈ ਕੇ ਆ, ਟਰਾਲੀ 'ਚ ਲੈ ਕੇ ਆਏ ਹੋ?
ਹਾਂਜੀ, ਟਰਾਲੀ 'ਚ ਲੈ ਕੇ ਆਏ ਹਾਂ।
ਅੱਛਾ, ਇੱਥੇ ਲੈ ਕੇ ਆਏ ਹੋ ਤਾਂ ਕਿ ਉੱਥੇ ਪਹੁੰਚਾ ਦਈਏ ਸਮਾਨ?
ਹਾਂਜੀ, ਹਾਂ।
ਉੱਥੇ ਵੀਡੀਓ ਦੇਖਦੇ ਮਾਤਾ ਜੀ, ਤੁਹਾਡੇ ਵਰਗੇ ਹੋਰ ਬਹੁਤ ਨੇ, ਇੱਧਰ ਦੇਖੋ ਕੈਮਰੇ ਵੱਲ, ਜਿਹੜੇ ਤੁਸੀਂ ਉੱਥੇ ਦੇ ਹਾਲਾਤ ਦੇਖ ਰਹੇ ਹੋ, ਤੁਹਾਨੂੰ ਹਾਲਾਤ ਦੇਖ ਕੇ ਕਿਹੋ ਜਿਹਾ ਲੱਗਦਾ? ਕਿਉਂਕਿ ਤੁਸੀਂ ਵੀ ਸਮਾਂ ਬਹੁਤ ਕੱਢਿਆ ਜੀ, ਇਹੋ ਜਿਹੇ ਹਾਲਾਤ ਪਹਿਲਾਂ ਵੀ ਆਏ ਹੋਣਗੇ ਪੰਜਾਬ ਦੇ ਵਿੱਚ, ਕਿਵੇਂ ਜੂਝ ਰਹੇ ਹੋ ਜੀ?
ਠੀਕ ਹੀ ਰਹੇ ਸੀ। ਉਦੋਂ ਪਾਣੀ ਬੜਾ ਆ ਗਿਆ ਸੀ।
ਕਿਹੜੇ ਸਮੇਂ ਦੀ ਗੱਲ ਕਰਦੇ ਹੋ?
1988 ਚ।
88 ਦੇ ਵਿੱਚ?
ਹਾਂਜੀ, ਬਹੁਤ ਪਾਣੀ ਆਇਆ ਸੀ ਲੁਧਿਆਣੇ, ਅਸੀਂ ਉਦੋਂ ਲੁਧਿਆਣੇ ਰਹਿੰਦੇ ਹੁੰਦੇ ਹਾਂ ਜਦੋਂ ਪਾਣੀ ਆਇਆ। ਹਾਂਜੀ।
ਉਦੋਂ ਹੀ ਬੜਾ ਹੈ। ਹਾਂਜੀ। ਉਦੋਂ ਉਸ ਤੋਂ ਬਾਅਦ ਫਿਰ ਉਹਨੂੰ ਉਸ ਸਮੇਂ ਕਿੱਦਾਂ ਜੂਝਿਆ ਸੀਗਾ? ਹੁਣ ਤਾਂ ਚਲੋ ਕਹਿ ਲਓ ਕਿ ਸੇਵਾਦਾਰ ਬਹੁਤ ਨੇ ਜਾਂ ਟੈਕਨੀਕਲ ਚੀਜ਼ਾਂ ਬਹੁਤ।
ਸੇਵਾ ਘੱਟ ਸੀ, ਉਦੋਂ ਘੱਟ ਕਰਦੇ ਸੇਵਾ। ਹਾਂਜੀ, ਹੁਣ ਸੇਵਾ ਬਹੁਤ ਚੱਲਣ ਡਈ ਸਾਰੇ ਪਾਸੇ।
ਤੇ ਉਦੋਂ ਹਾਲਾਤ, ਉਦੋਂ ਦਿਨ ਕਿਵੇਂ ਕੱਢੇ ਸੀਗੇ?
ਏਦਾਂ ਹੀ ਕੱਢ ਰਹੇ ਅਸੀਂ ਵੀ।
ਕੱਢ ਲਏ ਹੈਂ? ਹਾਂਜੀ। ਪਰ ਫਿਰ ਵੀ ਤੁਸੀਂ ਦੇਖੋ, ਭਾਵ ਦੇਖੋ ਮਾਤਾ ਦਾ, ਮਾਤਾ ਨੇ ਕਹਿੰਦੇ ਅਸੀਂ ਸਮਾਨ ਲੈ ਕੇ ਆਏ ਹਾਂ, ਰਾਸ਼ਨ ਲੈ ਕੇ ਆਏ ਹਾਂ ਤੇ ਅੱਜ ਸੇਵਾ ਕਰਨ ਆ ਗਏ ਹਾਂ ਜੀ ਇੱਥੇ। ਤੁਹਾਡਾ ਜੀ?
ਬਲਵਿੰਦਰ ਕੌਰ।
ਕਿੱਥੋਂ ਬਿਲੋਂਗ ਕਰਦੇ ਹੋ ਜੀ?
ਜਲੰਧਰ ਤੋਂ।
ਜਲੰਧਰ ਤੋਂ ਬਿਲੋਂਗ ਕਰਦੇ ਹੋ ਤੁਸੀਂ ਅੱਜ?
ਅਜੀਤ ਨਗਰ ਤੋਂ।
ਅਜੀਤ ਨਗਰ ਤੋਂ।
ਹਾਂਜੀ।
ਤੁਸੀਂ ਹੁਣ ਦੇਖੋ, ਅਸੀਂ ਲੋਕ ਕੀ ਹੈ ਕਿ ਜਿਹੜੇ ਥੋੜੇ ਸ਼ਹਿਰਾਂ 'ਚ ਰਹਿੰਦੇ ਆ, ਅਸੀਂ ਥੋੜਾ ਸੇਫ ਆ, ਸਾਨੂੰ ਉਹੋ ਜਿਹੀ ਮਾਰ ਨਹੀਂ ਝੱਲ ਪੈ ਰਹੀ।
ਹਾਂਜੀ। ਹਾਂਜੀ।
ਲੇਕਿਨ ਅਸੀਂ ਵੀਡੀਓ ਦੇਖ ਕੇ ਜਾਂ ਲੋਕਾਂ ਦੇ ਹਾਲਾਤ ਦੇਖ ਕੇ ਅਸੀਂ ਕਹਿੰਦੇ ਕਿ ਨਹੀਂ, ਅਸੀਂ ਹਿੱਸਾ ਬਣੀਏ ਤਾਂ ਕਿ ਉਹਨਾਂ ਦੇ ਨਾਲ ਉਹਨਾਂ ਨੂੰ ਥੋੜਾ ਹੌਲਾ ਕਰ ਸਕੀਏ।
ਹਾਂਜੀ, ਹਾਂਜੀ, ਬਹੁਤ ਬਹੁਤ ਮਾੜਾ ਹੋਇਆ ਵੈਸੇ ਉਹਨਾਂ ਦੇ ਨਾਲ, ਜਿਹੜਾ ਇਸ ਹਾਲਾਤ ਤੋਂ ਜੂਝ ਰਹੇ ਹੈਗੇ ਨੇ।
ਜੀ, ਜੀ, ਜੀ।
ਹਾਂਜੀ, ਅਸੀਂ ਤਾਂ ਹੀ ਸਾਰੇ ਇਕੱਠੇ ਹੋਏ ਹਾਂ ਇੱਥੇ ਸੇਵਾ ਕਰਨ ਵਾਸਤੇ।
ਬਿਲਕੁਲ, ਬਿਲਕੁਲ।
ਚਲੋ ਸ਼ੁਕਰ ਆ ਵਾਹਿਗੁਰੂ, ਅਸੀਂ ਤਾਂ ਠੀਕ ਠਾਕ ਇੱਥੇ ਵੀ ਤੇ ਬਾਕੀ ਉਹਨਾਂ ਦਾ ਦੇਖ ਕੇ ਬੜਾ ਮਨ ਦੁਖੀ ਹੁੰਦਾ ਨਾ। ਚਲੋ ਵਾਹਿਗੁਰੂ ਪ੍ਰਮਾਤਮਾ ਸੁੱਖ ਲਿਆਵੇ, ਸੱਚਾ ਪਾਤਸ਼ਾਹ ਉਹਨਾਂ ਦੇ ਕੰਮ ਕਾਰ ਠੀਕ ਕਰੇ ਮਾਲਕ। ਕੀ ਕਰਨ ਵਿਚਾਰੇ, ਬੜੇ ਮੁਸ਼ਕਲ ਫਸੇ ਹੋਏ ਨੇ।
ਮੈਂ ਕਿਹਾ ਅਸੀਂ 88 ਦੇ ਵਿੱਚ ਵੀ ਇਹ ਸਮਾਂ ਦੇਖਿਆ।
ਅੱਛਾ।
ਉਦੋਂ ਵੀ ਮਤਲਬ ਕਿ ਇਸ ਤਰ੍ਹਾਂ, ਪਰ ਇਦਾਂ ਦੀ ਸੇਵਾ ਨਹੀਂ ਸੀ ਉਸ ਟਾਈਮ ਤੇ, ਕੋਈ ਭਾਵਨਾ ਨਹੀਂ ਸੀ। ਹੁਣ ਦੀ ਜਿਹੜੀ ਆ ਨਾ, ਹੁਣ ਦੀ ਸੇਵਾ ਭਾਵਨਾ ਖਾਸ ਕਰਕੇ Khalsa Aid ਵਾਲਿਆਂ ਦੀ ਅਸੀਂ ਦੇਖ ਕੇ ਬਹੁਤ ਪ੍ਰਭਾਵਿਤ ਹੋਏ ਹਾਂ। ਸਾਡਾ ਵੀ ਮਨ ਕਰਦਾ ਵੀ ਅਸੀਂ ਤੁਹਾਡੇ ਨਾਲ ਜੁੜੀਏ ਔਰ ਅਸੀਂ ਵੀ ਸੇਵਾ ਕਰੀਏ।
ਤੁਸੀਂ ਪਾਰਟ ਹੋ ਜੀ ਉਹਦਾ, ਸੇਵਾ ਦਾ ਪਾਰਟ?
ਹਾਂਜੀ, ਬਿਲਕੁਲ, ਅਸੀਂ ਪਾਰਟ ਤਾਂ ਹੈਗੇ, ਪਰ ਅਸੀਂ ਹਮੇਸ਼ਾ ਵਾਸਤੇ ਤੁਹਾਡੇ ਨਾਲ ਜੁੜਨਾ ਚਾਹੁੰਦੇ ਹਾਂ, ਹਮੇਸ਼ਾ ਵਾਸਤੇ।
ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ?
ਮੈਂ ਇਸੇ ਮਹੱਲੇ ਚੋਂ ਬਿਲੋਂਗ ਕਰਦੀ ਹਾਂ।
ਲੋਕਲ ਹੀ ਹੋ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ ਜੀ?
ਬਲਵਿੰਦਰ ਕੌਰ।
ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ?
ਅਸੀਂ ਇੱਥੇ ਸਾਡਾ ਮਹੱਲਾ ਹੀ ਆਏ ਵਾਲਾ।
ਲੋਕਲ ਤੁਹਾਡਾ ਹੀ ਹੈ?
ਹਾਂਜੀ, ਲੋਕਲ ਹੀ ਆ।
ਤੁਹਾਡਾ ਸੇਵਾ ਦਾ ਭਾਵ, ਕਿਉਂਕਿ ਦੇਖੋ ਮੈਂ ਉਹੀ ਗੱਲ ਕਰ ਰਿਹਾ ਸੀ ਕਿ ਅਸੀਂ ਤਾਂ ਬੜੇ ਵਧੀਆ ਫੇਰ ਵੀ ਠੀਕ ਠਾਕ ਆ, ਉਹਨਾਂ ਲੋਕਾਂ ਨੂੰ ਦੇਖ ਕੇ ਸਾਨੂੰ ਵੀਡੀਓ ਦੇਖ ਕੇ ਬੜਾ ਹਾਲਾਤ ਹੋ
ਬਹੁਤ ਦੁੱਖ ਆਉਂਦਾ ਜਿਹੜੇ ਹੜ੍ਹਾਂ ਦੇ ਵਿੱਚ ਵਿਚਾਰਿਆਂ ਨੂੰ ਹੜ੍ਹਾਂ ਦੀ ਮਾਰ ਪਈ ਹੋਈ ਆ। ਬਹੁਤ ਦੁੱਖ ਆ ਇਸ ਚੀਜ਼ ਦਾ। ਅਸੀਂ ਤੇ ਫਿਰ ਵੀ ਸਾਨੂੰ ਥੋੜਾ ਜਿਹਾ ਨੁਕਸਾਨ ਸਾਡਾ ਹੋ ਜਾਵੇ, ਅਸੀਂ ਬੜੇ ਘਬਰਾ ਜਾਂਦੇ ਆ, ਘਬਰਾ ਜਾਂਦੇ ਆ।
ਲੋਕਾਂ ਦੇ ਘਰ ਵੀ ਘਰ ਢਹਿ ਗਏ।
ਘਰ ਢਹਿ ਗਏ ਆ। ਬਹੁਤ ਦੁੱਖ ਵਾਲੀ ਗੱਲ ਆ ਇਹ ਵਿਚਾਰਿਆਂ ਨੂੰ। ਆਹ ਸੇਵਾ ਸਵੇਰ ਦੀ ਚੱਲਦੀ ਪਈ ਆ। ਧੰਨ ਆ ਉਹ ਵਿਚਾਰੇ ਜਿਹੜੇ ਇਹ ਸੇਵਾ ਭੇਜਦੇ ਆ, ਜਿਹੜੇ ਕਰਦੇ ਆ। ਬਹੁਤ ਵਧੀਆ ਗੱਲ ਆ, ਇਹ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਉਹਨਾਂ ਤੱਕ ਇਹ ਸਮਾਨ ਪਹੁੰਚਦਾ ਹੋ ਜਾਵੇ।
ਮੈਂ ਵੀ ਇਹੀ ਕਹਿਣਾ ਚਾਹੁੰਦੀ ਹੈਗੀ ਆ ਕਿ ਜਦੋਂ ਵੀ, ਵੈਸੇ ਤੇ ਸਾਡੇ ਸਾਰੇ ਵੀਰ ਜਦੋਂ ਵੀ ਆਪਣੇ ਪੰਜਾਬ ਤੇ ਕੋਈ ਦਿੱਕਤ ਆਉਂਦੀ ਆ, ਕੋਈ ਔਕੜ ਆਉਂਦੀ ਆ, ਸਾਰੇ ਅੱਗੇ ਹੋ ਕੇ ਵੱਧ ਕੇ ਜਿੱਦਾਂ ਜਿੱਦਾਂ ਉਹਨਾਂ ਕੋਲੋਂ ਸੇਵਾ ਹੁੰਦੀ ਆ, ਉਹ ਕਰਦੇ ਹੈਗੇ ਨੇ। ਤੇ ਸਾਨੂੰ ਬੜੀ ਖੁਸ਼ੀ ਹੈਗੀ ਆ ਕਿ ਇਹ ਇਸ ਵੇਲੇ ਜਿਹੜਾ ਦੁੱਖ ਦਾ ਮਤਲਬ ਕਿ ਕਹਿਰ ਟੁੱਟਿਆ ਹੋਇਆ ਆ, ਚਾਹੇ ਉਹ ਪਰਮਾਤਮਾ ਵੱਲੋਂ ਸਮਝ ਲਓ ਤੇ ਚਾਹੇ ਕਿਸੇ ਵੀ ਤਰੀਕੇ ਦੇ ਨਾਲ ਮੀਂਹ ਆਇਆ ਆ ਜਾਂ ਉਹ Khalsa Aid ਵਾਲੇ ਨੇ ਵੀ ਸਾਡੀ ਬਹੁਤ ਜ਼ਿਆਦਾ ਮਦਦ ਕਰਦੇ ਪਏ ਨੇ। ਉਹਨਾਂ ਨੇ ਸਾਨੂੰ ਰਸਦ ਲਿਆ ਕੇ ਦਿੱਤੀ, ਅਸੀਂ ਪੈਕਿੰਗ ਕਰਦੇ ਪਏ ਆ ਤਾਂ ਕਿ ਜਿੱਥੇ ਇਹ ਮਾਰ ਪਈ ਹੋਈ ਆ, ਹੜ੍ਹਾਂ ਦੇ ਨਾਲ ਲੋਕੀ ਵਿਚਾਰੇ ਆਪਣੇ ਘਰਾਂ ਤੋਂ ਬੇਘਰ ਹੋ ਗਏ, ਉੱਥੇ ਜਾ ਕੇ ਰਸਦ ਪਹੁੰਚਣੀ ਆ ਤਾਂ ਕਿ ਉਹਨਾਂ ਨੂੰ ਇਹ ਰਸਦ ਮਿਲੇ ਤੇ ਉਹਨਾਂ ਦਾ ਕੋਈ ਆਪਣਾ ਥੋੜਾ ਬਹੁਤਾ ਤਾਂ ਦੁੱਖ ਹੋਵੇ। ਬਾਕੀ ਹੌਲੀ ਹੌਲੀ ਜਦੋਂ ਮੀਂਹ ਦਾ ਖਤਮ ਹੋਣਗੇ, ਉਦੋਂ ਜਿਹੜੀ ਉਹਨਾਂ ਨੂੰ ਸੇਵਾ ਹੋਰ ਚਾਹੀਦੀ ਹੋਊਗੀ, ਮੈਨੂੰ ਪੂਰੀ ਉਮੀਦ ਹੈ ਕਿ Khalsa Aid ਵਾਲੇ ਆ ਜਿਹੜੇ, ਉਹ ਉਦੋਂ ਵੀ ਉਹਨਾਂ ਦੀ ਪੂਰੀ ਮਦਦ ਆਪਣੇ ਦਿਲੋਂ ਤਹਿ ਦੇ ਨਾਲ ਕਰਨਗੇ।